ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇੱਕ Nili ravi ਦੀ ਬਹੁਤ ਖੂਬਸੂਰਤ ਤੁਹਾਨੂੰ ਝੋਟੀ ਦਿਖਾਉਣੀ ਆ। ਉਸ ਤੋਂ ਪਹਿਲਾਂ ਦੋਸਤੋ, ਜਿਹੜਾ ਏਰੀਆ ਹੈਗਾ ਪਿੰਡ ਮਾਮੂ ਖੇੜਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਫਾਜ਼ਿਲਕਾ ਲੱਗਦਾ ਹੈ, ਨੇੜੇ ਕਸਬਾ ਦੋਸਤੋ ਅਰਨੀ ਵਾਲਾ ਹੈਗਾ। ਸੋ ਕਿਸੇ ਮੇਰੇ ਵੀਰ ਭਰਾ ਨੇ ਇਹ ਝੋਟੀ ਖਰੀਦਣੀ ਹੋਵੇ ਤਾਂ ਉੱਪਰ ਨੰਬਰ ਦਿੱਤੇ ਆ ਦੋਸਤੋ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਵੀਰ ਹੋਣਾ ਨਾਲ ਗੱਲਬਾਤ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਸੋ ਦੋਸਤੋ, ਜੇਕਰ ਇਸ ਝੋਟੀ ਦੀ ਗੱਲ ਕਰੀਏ ਤਾਂ ਮੂੰਹੋਂ ਤਕਰੀਬਨ ਚੌਗੀ ਹੈਗੀ ਆ। ਸੋ ਡਾਇਮੰਡ ਦੀ ਬੱਚੀ ਆ ਦੋਸਤੋ, ਕਿਉਂਕਿ ਵੀਰ ਹੋਣਾ ਨੇ ਅੱਗੋਂ ਖਰੀਦੀ ਸੀਗੀ। ਹਜੇ ਦਿਨ ਜਿਹੜੇ ਦੋਸਤੋ ਘੱਟੋ ਘੱਟ ਵੀ ਡੇਢ ਤੋਂ ਦੋ ਹਫ਼ਤੇ ਦਾ ਸਮਾਂ ਇਸ ਨੇ ਲੈ ਜਾਣਾ ਦੋਸਤੋ, ਘੱਟੋ ਘੱਟ ਵੀ ਦਸ ਤੋਂ ਪੰਦਰਾਂ ਦਿਨ ਹਜੇ ਆਰਾਮ ਨਾਲ ਇਸ ਨੇ ਲੈ ਜਾਣੇ ਨੇ। ਡਾਇਮੰਡ ਦੀ ਬੱਚੀ ਆ। ਸੋ ਵੀਰ ਹੋਣਾ ਨੇ ਅੱਗੋਂ ਖਰੀਦ ਕੇ ਲੈ ਕੇ ਆਏ ਸੀਗੇ, ਬਿਲਕੁਲ ਹੁਣ ਮੌਕੇ ਦੀ ਤਿਆਰ ਹੈਗੀ ਆ। ਪਿਸਟਲ ਦਾ ਜਿਹੜਾ ਅੱਗੇ ਸੀਮਨ ਰੱਖਿਆ ਗਿਆ, ਪਿਸਟਲ ਤੋਂ ਗੱਭ ਹੈਗੀ ਆ। Nili ravi ਦੀ ਦੋਸਤੋ ਤੁਸੀਂ ਵੇਖ ਸਕਦੇ ਹੋ, ਬਹੁਤ ਚੰਗੀ ਸ਼ੌਕੀਨ ਕੁੰਡੀ ਝੋਟੀ ਹੈਗੀ ਆ। ਮੂੰਹ ਮੱਥਾ ਬਹੁਤ ਜ਼ਿਆਦਾ ਸੋਹਣਾ, ਮਗਰਲੇ ਪੈਰ ਵਾਈਟ ਨੇ ਦੋਸਤੋ, ਮਨਕਣੀ ਅੱਖ ਆ, ਮੂੰਹ ਸਾਰਾ ਬੱਲਾ ਵੇਖ ਸਕਦੇ ਹੋ ਦੋਸਤੋ। ਬਾਕੀ ਡਾਇਮੰਡ ਵਾਲਾ ਬੁੱਲ ਤੁਸੀਂ ਹਰੀਕੇ ਤੋਂ ਦੋਸਤੋ ਵੇਖੇ ਹੋਵੇਗਾ, ਬਲਟੋਆ ਪਿਛਲਾ ਪਿਛੋਕੜ ਹੈਗਾ ਉਸ ਮਾਲੀ ਦਾ। ਬਹੁਤ ਚੰਗੀ ਗਰੋਥ ਵਾਲੀ, ਸੋਹਣੀ ਕੱਦ ਕਾਠ ਵਾਲੀ ਇਹ ਝੋਟੀ ਹੈਗੀ ਹੈ ਵੀਰ ਹੋਣਾ ਦੇ ਕੋਲ। ਸੋ ਚਾਹਵਾਨ ਵੀਰ ਨੇ ਜਿਹੜੇ ਜ਼ਰੂਰ ਆਪਦਾ ਸ਼ੌਂਕ ਪੁਗਾ ਸਕਦੇ ਨੇ, ਅੱਗੇ ਜਿਹਨੇ ਬਰੀਡ ਤੇ ਕੰਮ ਕਰਨਾ ਹੈ। Nili ravi ਦੀ ਦੋਸਤੋ ਡਾਇਮੰਡ ਦੀ ਬੱਚੀ ਆ। ਸੋ ਵੀਰ ਹੋਣੀ ਅੱਗੋਂ ਖਰੀਦ ਕੇ ਲੈ ਕੇ ਆਏ ਸੀਗੇ। ਬਾਕੀ ਡੀ ਐਨ ਏ ਟੈਸਟ ਤੁਸੀਂ ਜਿਹੜਾ ਕਰਵਾ ਸਕਦੇ ਹੋ, ਕਿਸੇ ਮੇਰੇ ਵੀਰ ਭਰਾ ਨੇ ਸ਼ੌਕੀਨੀ ਤੌਰ ਤੇ ਖਰੀਦਣੀ ਆ ਤੇ ਬਿਲਕੁਲ ਕੋਈ ਕਿਸੇ ਤਰ੍ਹਾਂ ਦੀ ਡਾਊਟ ਨਾ ਰੱਖਿਓ। ਡੀ ਐਨ ਏ ਟੈਸਟ ਤੁਸੀਂ ਸੈਂਪਲ ਲੈ ਕੇ ਜਾ ਸਕਦੇ ਹੋ, ਡੀ ਐਨ ਏ ਟੈਸਟ ਕਰਵਾ ਸਕਦੇ ਹੋ, ਫਿਰ ਵੀਰ ਹੋਣਾ ਨਾਲ ਜਿਹੜੀ ਗੱਲਬਾਤ ਤੁਸੀਂ ਖਰੀਦਣ ਦੀ ਵੀ ਕਰ ਸਕਦੇ ਹੋ। ਬਾਕੀ ਵੀਰ ਹੋਣਾ ਵੱਲੋਂ ਵੀ ਸ਼ੋਰ ਹੈਗਾ ਵਾ, ਜਿੱਥੋਂ ਅੱਗੋਂ ਵੀ ਲੈ ਕੇ ਆਏ ਸੀਗੇ ਉਹਨਾਂ ਵੱਲੋਂ ਵੀ ਸ਼ੋਰਿਟੀ ਦਿੱਤੀ ਗਈ ਸੀ ਵੀ ਇਹ ਡਾਇਮੰਡ ਦੀ ਜਿਹੜੀ ਬੱਚੀ ਹੈਗੀ ਆ ਉਹਨਾਂ ਦੇ ਕੋਲ। ਬਾਕੀ ਦੋਸਤੋ ਥਣ ਲੇਵਾ ਹਜੇ ਹੋਰ ਬਣਾ ਲੈਣਾ ਇਸਨੇ। ਕਈ ਵਾਰ ਹੁੰਦਾ ਵੀ ਜਿਹੜੀ ਝੋਟੀ ਆ ਘੱਟ ਮਦਰ ਮਿਲਕਿੰਗ ਵਿੱਚੋਂ ਆਈ ਹੁੰਦੀ ਆ ਤੇ ਥਣ ਲੇਵਾ ਦੋਸਤੋ ਉਹਨਾਂ ਕੁ ਬਣਾ ਕੇ ਤਿਆਰ ਕਰਦੀ ਆ। ਹੋ ਸਕਦਾ ਵੀ ਇਹ ਖੁਦ ਬਾਰਾਂ ਤੇਰਾਂ ਲੀਟਰ ਵਾਲੀ ਅੱਗੋਂ ਜਿਹੜੀ ਮੱਝ ਦੀ ਬੱਚੀ ਹੋਵੇ। ਸੋ ਜੇਕਰ ਵਧੀਆ ਚੰਗੀ ਬਰੀਡ ਦੀ ਦੋਸਤੋ ਇਸ ਦੀ ਮਦਰ ਵੀ ਰਹੀ ਹੋਵੇਗੀ ਤਾਂ ਇਸ ਨੇ ਵੀ ਕਾਰਗੁਜ਼ਾਰੀ ਜਿਹੜੀ ਆਪਣੀ ਚੰਗੀ ਕਰ ਵਿਖਾਉਣੀ ਆ। ਇੱਕ ਵਾਰੀ ਫਿਰ ਦੱਸ ਦਿੰਦੇ ਆ ਦੋਸਤੋ, ਜਿਹੜੀ ਅੱਗੇ ਪਿਸਟਲ ਤੋਂ ਜਿਹੜੀ ਗੱਭ ਹੈਗੀ ਹੈ ਦੋਸਤੋ, ਪਿਸਟਲ ਢੰਡੀਆਂ ਗੋਰੇ ਵੀਰ ਦਾ ਜਿਹੜਾ ਬੁੱਲ ਹੈਗਾ ਉਸ ਤੋਂ ਜਿਹੜੀ ਦੋਸਤੋ ਇਹ ਗੱਭ ਹੈਗੀ ਆ। ਚੰਗੇ ਰਿਜ਼ਲਟ ਦੀ ਉਮੀਦ ਆ। ਮੁੱਲ ਦੋਸਤੋ ਇੱਕ ਲੱਖ ਵੀਹ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਆ, ਮੌਕੇ ਤੇ ਮਾਣ ਤਾਣ ਜਿਹੜਾ ਜ਼ਰੂਰ ਕੀਤਾ ਜਾਵੇਗਾ ਖੁੱਲ੍ਹ ਕੇ। ਸੋ ਚਾਹਵਾਨ ਵੀਰ ਜਿਹੜੇ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।